ਇਕੱਠੇ ਰਹੇ ਹੈ, ਹਨਾ। ਉਦੋਂ ਅਸੀਂ ਮਤਲਬ ਦਾ ਵੀ ਐਕਟਿਵਾ ਤੇ ਜਾਂਦੇ ਸੀ, ਪੁਲਿਸ ਦੀ ਭਰਤੀ ਵੀ ਦੇਖੀ ਹੈ, ਹਨਾ। ਅਸੀਂ ਦੋਵੇਂ ਮਿਡਲ ਆਮ ਪਰਿਵਾਰਾਂ ਚੋਂ ਆਏ। ਜੇ ਅਸੀਂ ਆਮ ਘਰਾਂ ਚੋਂ ਉੱਠ ਕੇ ਇੱਥੇ ਤੱਕ ਆ ਸਕਦੇ ਆਂ, ਜਿਹੜੇ ਬੰਦਿਆਂ ਕੋਲ ਬਾਈ ਜੀ ਕਰੋੜਾਂ ਰੁਪਈਆ, ਉਹ ਫੇਰ ਵੀ ਬਾਹਰ ਨੂੰ ਜਾਂਦੇ ਆ, ਏਜੰਟ ਦੀਆਂ ਠੱਗੀਆਂ ਦਾ ਸ਼ਿਕਾਰ ਹੁੰਦੇ ਆ, ਹਨਾ, ਇੱਥੇ ਗਲਤ ਸੰਗਤ 'ਚ ਪੈ ਜਾਂਦੇ ਆ। ਤਾਂ ਉਹਨਾਂ ਨੂੰ ਸਾਡੀ ਤਾਂ ਇੱਕੋ ਸਲਾਹ ਏ ਵੀ ਤੁਸੀਂ ਆਪਣਾ ਕੰਮ ਕਰੋ, ਚਾਹੇ ਪ੍ਰਾਪਰਟੀ ਦਾ ਕੰਮ ਹੈ, ਇਹ ਤਾਂ ਇੰਨਾ ਕੁ ਸ਼ਾਹੀ ਕੰਮ ਹੈ ਵੀ ਤੁਸੀਂ ਆਪਣੀ ਇਨਵੈਸਟ ਕਰੋ।
ਇਮਾਨਦਾਰੀ ਨਾਲ ਬੰਦਾ ਚੱਲੂਗਾ ਤਾਂ ਮਤਲਬ ਸਮਾਂ ਲੱਗ ਜਾਂਦਾ, ਪਰ ਬੰਦੇ ਨੂੰ ਫਲ ਜ਼ਰੂਰ ਮਿਲਦਾ ਜੀ।
ਸੁਪਨਾ ਜਿਹਾ ਲੱਗਦਾ ਅੱਜ?
ਹਾਂਜੀ, ਸੁਪਨਾ ਹੀ ਲੱਗਦਾ ਜੀ।
ਇੰਨੇ ਲੋਕ।
ਆਪਾਂ ਫਤਿਹਗੜ੍ਹ ਸਾਹਿਬ ਹਰੇਕ ਸਾਲ ਲੰਗਰ ਲਾਉਂਦੇ ਆ ਜੀ।
ਹਾਂਜੀ।
ਸਭਾ ਵਾਲੇ ਦਿਨਾਂ 'ਚ ਤਿੰਨ ਦਿਨ ਆਪਣਾ ਲੰਗਰ ਚੱਲਦਾ।
ਹੂੰ ਹਾਂ, ਇਮਾਨਦਾਰੀ ਨਾਲ।
ਕੰਮ ਕਰਨਾ, ਥੋੜਾ ਕਰਨਾ, ਇਮਾਨਦਾਰੀ ਨਾਲ ਕਰਨਾ।
ਭਾਵੇਂ ਕਿ ਅੱਜ ਕੱਲ੍ਹ ਨੌਜਵਾਨ ਜ਼ਿਆਦਾ ਵਿਦੇਸ਼ਾਂ ਨੂੰ ਜਾ ਰਹੇ ਨੇ, ਪਰ ਪੰਜਾਬ ਦੇ ਨੌਜਵਾਨ ਹੁਣ ਵਿਦੇਸ਼ਾਂ ਦੀ ਜਗ੍ਹਾ ਆਪਣੀ ਪੰਜਾਬ ਦੀ ਧਰਤੀ ਦੇ ਉੱਤੇ ਆਪਣਾ ਨਵਾਂ ਬਿਜ਼ਨਸ, ਨਵਾਂ ਕੰਮ ਸ਼ੁਰੂ ਵੀ ਕਰ ਰਹੇ ਨੇ। ਚੰਡੀਗੜ੍ਹ ਏਰੀਆ ਦੇ ਵਿੱਚ ਬੂਥਗੜ੍ਹ ਲਾਈਟਾਂ ਦੇ ਉੱਤੇ ਤਾਂ ਗੱਲਬਾਤ ਕਰਨ ਲਈ ਸਭ ਤੋਂ ਪਹਿਲਾਂ ਚਾਵਲਾ ਜੀ ਸਾਡੇ ਨੇ, ਅੱਜ ਓਪਨਿੰਗ ਸੀ ਦਫ਼ਤਰ ਦੀ। ਚਾਵਲਾ ਜੀ, ਭਾਵੇਂ ਨੌਜਵਾਨ ਵਿਦੇਸ਼ਾਂ ਨੂੰ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਆਪਣੇ ਨੌਜਵਾਨ ਪੰਜਾਬ ਦੀ ਧਰਤੀ ਦੇ ਉੱਤੇ ਵੀ ਨਵਾਂ ਕੰਮ ਸ਼ੁਰੂ ਕਰ ਰਹੇ ਨੇ। ਅੱਜ ਚੀਨੀ ਨੇ ਨਵਾਂ ਦਫ਼ਤਰ ਦਾ ਉਦਘਾਟਨ ਕੀਤਾ ਹੈ, ਤਾਂ ਨਵਾਂ ਸ਼ੁਰੂਆਤ ਹੈ, ਤਾਂ ਕੀ ਕਹੋਗੇ ਅੱਜ ਦੇ ਨੌਜਵਾਨਾਂ ਨੂੰ?
ਦੇਖੋ, ਸਭ ਤੋਂ ਪਹਿਲਾਂ ਅੱਜ ਮੈਂ ਮੇਰਾ ਛੋਟਾ ਭਰਾ ਚਮਨਪ੍ਰੀਤ ਚੀਨੀ ਪਿੰਡ ਕਬਹਿੜੀ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਮੈਂ ਜਾਂ ਇਹ ਮੇਰੇ ਨਾਲ ਬਹੁਤ ਲੰਬੇ ਸਮੇਂ ਤੇ ਜੁੜਿਆ ਹੋਇਆ।
ਹਾਂਜੀ।
ਸੋ ਇਹਨੇ ਅੱਜ ਤੱਕ ਜਿੰਨੇ ਵੀ ਕੰਮ ਕੀਤੇ, ਬਿਜ਼ਨਸ ਕੀਤੇ, ਬਹੁਤ ਅੱਛੇ ਤੇ ਚੰਗੇ ਕੰਮ ਕੀਤੇ। ਅੱਜ ਆਪਣੀ ਮਿਹਨਤ ਨਾਲ, ਯਾਰਾਂ ਦੋਸਤਾਂ ਦੇ ਸਹਿਯੋਗ ਨਾਲ ਜਿਹੜਾ ਨਿਊ ਚੰਡੀਗੜ੍ਹ ਦੇ ਵਿੱਚ ਐਡਾ ਵੱਡਾ ਦਫ਼ਤਰ ਖੋਲ੍ਹਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਹੈ।
ਹੂੰ
ਸੋ ਮੈਂ ਇਹਨੂੰ ਮੁਬਾਰਕਬਾਦ ਦਿੰਦਾ ਔਰ ਇੱਥੇ ਹੀ ਇਹ ਵੀ ਦੱਸਣਾ ਚਾਹੁੰਦਾ ਇਲਾਕੇ ਦੇ ਲੋਕਾਂ ਨੂੰ, ਇਲਾਕੇ ਦੀ ਪਨੀਰੀ ਨੂੰ ਕਿ ਬਾਹਰ ਜਾਣ ਦੇ ਜਿਹੜੇ ਸੁਪਨੇ ਲੈਂਦੇ ਆਪਾਂ, ਉਹ ਤੋਂ ਜ਼ਿਆਦਾ ਕੰਮ ਜੇ ਆਪਾਂ ਪੰਜਾਬ ਦੇ ਵਿੱਚ ਕਿਤੇ ਕਰਨਾ ਹੋਵੇ ਤਾਂ ਹਰੇਕ ਕੋਨੇ-ਕੋਨੇ ਦੇ ਵਿੱਚ ਅਸੀਂ ਇਸ ਤਰੀਕੇ ਦੇ ਕੰਮ ਕਰ ਸਕਦੇ ਹਾਂ। ਕਿਉਂਕਿ ਚਮਨਪ੍ਰੀਤ ਚੀਨੀ ਇੱਕ ਬਹੁਤ ਮਿਡਲ ਫੈਮਿਲੀ ਤੋਂ ਉੱਠਿਆ ਹੋਇਆ ਲੜਕਾ ਹੈ। ਫਾਦਰ ਇਹਨਾਂ ਦੇ ਫੌਜ ਚੋਂ ਰਿਟਾਇਰ ਹੋਏ। ਸੋ ਨਸ਼ੇ ਤੋਂ ਰਾਹਤ ਹੈ, ਕਿਉਂਕਿ ਚਿਹਰੇ ਤੋਂ ਪਤਾ ਲੱਗਦਾ ਬੰਦਿਆਂ ਦੇ। ਜਿੰਨਾ ਇਹਨਾਂ ਦਾ ਗਰੁੱਪ ਹੈ, ਚਾਹੇ ਉਹ ਬਲਕਾਰ ਸਰਪੰਚ ਹੋਵੇ ਸਾਡਾ, ਚਾਹੇ ਤਮਾਮ ਸਾਡੇ ਬਲਵਿੰਦਰ ਸਿੰਘ ਕੰਸਾਲੇ ਵਾਲੇ ਹੋਣ, ਤਮਾਮ ਸਾਡੇ ਸਾਥੀ ਜਿੰਨੇ ਵੀ ਇਹਨਾਂ ਦੇ ਨਾਲ ਹਰ ਵਕਤ ਰਹਿੰਦੇ ਆ। ਤਾਂ ਮੈਨੂੰ ਵੀ ਬੜੀ ਲੰਬਾ ਸਮਾਂ ਹੋ ਗਿਆ ਪੱਚੀ ਸਾਲ ਦੇ ਕਰੀਬ ਰਾਜਨੀਤੀ 'ਚ ਰਹਿੰਦੇ ਨੂੰ, ਪਰ ਮੈਂ ਅੱਜ ਤੱਕ ਇਸ ਤਰ੍ਹਾਂ ਦਾ ਗਰੁੱਪ ਨਹੀਂ ਦੇਖਿਆ ਕਿ ਜਿਹੜੇ ਨਸ਼ੇ ਤੋਂ ਰਾਹਤ ਹੋਣ ਔਰ ਬਿਜ਼ਨਸ ਇਮਾਨਦਾਰੀ ਨਾਲ ਇੱਕ ਨੰਬਰ ਨਾਲ ਇਹ ਬਿਜ਼ਨਸ ਕਰਦੇ ਆ।
ਸੋ ਅਸੀਂ ਅੱਜ ਇਹਦੇ ਬੜੇ ਭਾਈ ਹੋਣ ਦੇ ਨਾਤੇ ਇਹਨੂੰ ਆਸ਼ੀਰਵਾਦ ਵੀ ਦੇਣਾ ਹੈ, ਹੌਸਲਾ ਵੀ ਦੇਣਾ ਹੈ ਕਿ ਹੋਰ ਚੰਗੇ ਤਰੀਕੇ ਨਾਲ ਕੰਮ ਕਰ। ਆਉਣ ਵਾਲਾ ਸਮਾਂ ਤੁਹਾਡੇ ਲੋਕਾਂ ਦਾ, ਤੁਹਾਡੇ ਨਵੀਂ ਪਨੀਰੀ ਦਾ। ਸੋ ਰੱਬ ਇਹਨਾਂ ਦੀ ਦਿਨ ਦੁੱਗਣੀ ਰਾਤ ਚੌਗਣੀ ਕਰੇ।
ਚੀਨੀ ਬਾਈ ਕਬਹਿੜੀ ਤੋਂ, ਕਿਉਂਕਿ ਇਹਨਾਂ ਨੂੰ ਕੌਣ ਨਹੀਂ ਜਾਣਦਾ, ਕਾਫੀ ਟੂਰਨਾਮੈਂਟ ਇਹਨਾਂ ਵੱਲੋਂ ਕਰਵਾਏ ਜਾਂਦੇ ਜਾਂਦੇ ਨੇ, ਕਬੱਡੀ ਕੱਪ ਇਹਨਾਂ ਵੱਲੋਂ ਕਰਵਾਇਆ ਜਾਂਦਾ ਹੈ। ਚੀਨੀ ਬਾਈ, ਇਹ ਪਹਿਲਾਂ ਵੀ ਤੁਸੀਂ ਕਰਦੇ ਸੀ, ਪਰ ਅੱਜ ਨਵੀਂ ਸ਼ੁਰੂਆਤ ਜਿਹੜੀ ਨਵੇਂ ਦਫ਼ਤਰ ਦੇ ਨਾਲ ਕੀਤੀ ਹੈ, ਤਾਂ ਲੋਕਾਂ ਨੂੰ ਕਿਸ ਤਰੀਕੇ ਨਾਲ ਭਰੋਸਾ ਤੁਸੀਂ ਦਿੰਦੇ ਹੋ ਕਿ ਕੋਈ ਵੀ ਪ੍ਰਾਪਰਟੀ ਡੀਲ ਹੋਏਗੀ ਤਾਂ ਬਿਲਕੁਲ ਭਰੋਸੇਯੋਗ ਹੋਏਗੀ, ਕੋਈ ਵਿੱਚ ਹੇਰਾ ਫੇਰੀ ਨਹੀਂ ਹੋਏਗੀ? ਕਿਉਂਕਿ ਇਲਾਕੇ ਦੇ ਵਿੱਚ ਠੱਗੀਆਂ ਹੀ ਬਹੁਤ ਚੱਲਦੀਆਂ ਨੇ, ਬਹੁਤ ਪ੍ਰਾਪਰਟੀ ਡੀਲਰ ਨੇ ਜਿਹੜੇ ਠੱਗੀਆਂ ਵੀ ਕਰਦੇ ਨੇ, ਪਰ ਇੱਕ ਚੰਗੇ ਰੀਅਲ ਸਟੇਟ ਦੀ ਬਹੁਤ ਲੋੜ ਹੁੰਦੀ ਹੈ ਲੋਕਾਂ ਨੂੰ।
ਹਾਂਜੀ, ਦੇਖੋ ਜੀ, ਆਪਾਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕੰਮ ਸ਼ੁਰੂ ਕਰਿਆ ਜੀ ਆਪਣਾ, ਤੇ ਆਪਾਂ ਅਰਦਾਸ ਕਰੀਏ, ਆਪਾਂ ਇਮਾਨਦਾਰੀ ਨਾਲ ਹੀ ਕਰਨਾ ਜੀ, ਕੋਈ ਠੱਗੀ ਤਾਂ ਕਰਨੀ ਨਹੀਂ ਹੈਗੀ ਜੀ। ਪਹਿਲਾਂ ਵੀ ਅਸੀਂ ਕਰਦੇ ਜੀ ਬਲਕਾਰ ਤੇ ਮੈਂ ਪਹਿਲਾਂ ਆਪਣਾ ਬਲਾਕ ਮਾਜਰੀ ਦਫ਼ਤਰ ਹੈ ਜੀ, ਤੇ ਆਪਾਂ ਹੁਣ ਇੱਥੇ ਸਟਾਰਟ ਕਰਿਆ ਜੀ।
ਹਾਂਜੀ,
ਕ੍ਰਿਕਟ ਸਟੇਡੀਅਮ ਵਾਲਾ ਰੋਡ ਹੈ ਜੀ ਇਹ, ਬੂਥਗੜ੍ਹ ਪਿੰਡ ਹੈ ਜੀ, ਤੇ ਆਪਾਂ ਪੂਰੀ ਇਮਾਨਦਾਰੀ ਨਾਲ ਕੰਮ ਕਰਨਾ ਜੀ, ਜੋ ਵੀ ਕਰਨਾ।
ਹਾਂਜੀ, ਤਾਂ ਬਈ ਜਿਸ ਤਰੀਕੇ ਨਾਲ ਅੱਜ ਕੱਲ੍ਹ ਕਰੋੜਾਂ ਰੁਪਏ ਜ਼ਮੀਨਾਂ ਇਲਾਕੇ ਦੇ ਵਿੱਚ, ਹਰ ਇੱਕ ਕੋਈ ਬਿਜ਼ਨਸਮੈਨ ਵੱਡਾ, ਕੋਈ ਦਿੱਲੀ ਤੋਂ ਕੰਪਨੀ ਆਉਂਦੀ ਹੈ, ਕੁਛ ਵੀ ਹੁੰਦਾ, ਉਹਨਾਂ ਨੂੰ ਜ਼ਮੀਨ ਦੀ ਬਹੁਤ ਲੋੜ ਪੈਂਦੀ ਹੈ। ਤਾਂ ਕਿਸ ਤਰੀਕੇ ਦੇ ਤੁਹਾਨੂੰ ਲੱਗਦਾ ਕਿ ਤੁਹਾਡੇ ਕੋਲ ਕਿੰਨੀਆਂ ਕੁ ਪ੍ਰਾਪਰਟੀਆਂ ਅਟੈਚ ਦੇ ਵਿੱਚ ਨੇ ਜਿਹੜੀਆਂ ਤੁਸੀਂ ਅੱਗੇ ਸੌਦੇ ਕਰਨ ਜਾ ਰਹੇ ਹੋ, ਜਾਂ ਫਿਰ ਉਹਨਾਂ ਨੂੰ ਕਿਸ ਤਰੀਕੇ ਡੀਲ ਦੇ ਸਕਦੇ ਹੋ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ ਤੁਹਾਡੇ ਤੱਕ ਪਹੁੰਚ ਕਰ ਸਕਣ?
ਹਾਂਜੀ, ਆਪਣੇ ਕੋਲ ਮਤਲਬ ਆਉਂਦੀਆਂ ਜੀ ਕੰਪਨੀਆਂ ਬਾਹਰੋਂ ਵੀ ਆਉਂਦੀਆਂ ਹੈ, ਤੇ ਆਪਾਂ ਜ਼ਿਮੀਂਦਾਰਾਂ ਨਾਲ ਬੈਠ ਕੇ ਸਿੱਧੀ ਮੀਟਿੰਗ ਕਰਵਾ ਦਿੰਦੇ ਜੀ।
ਹਾਂਜੀ।
ਮਤਲਬ ਕੋਈ ਠੱਗੀ ਵਾਲਾ ਕੰਮ ਨਹੀਂ ਜੀ ਵਿੱਚੋਂ, ਤੇ ਕੋਈ ਟੋਪੀਬਾਜੀ ਵਾਲਾ ਕੰਮ ਨਹੀਂ ਹੈਗਾ ਜੀ, ਸਿੱਧੀ ਡੀਲ ਕਰਵਾਉਂਦੇ ਆ ਜੀ ਤੇ ਇਮਾਨਦਾਰੀ ਨਾਲ ਕੰਮ ਕਰਦੇ ਆ ਜੀ।
ਲੋਕੇਸ਼ਨ ਇੱਕ ਵਾਰੀ ਚ ਨਹੀਂ, ਮੈਂ ਫਿਰ ਕਹਾਂਗਾ ਤੁਸੀਂ ਦੱਸ ਦਿਓ ਤੁਹਾਡੇ ਦਰਸ਼ਕਾਂ ਨੂੰ ਕਿੱਥੇ ਹੈ ਤੁਹਾਡੀ ਲੋਕੇਸ਼ਨ ਦਫ਼ਤਰ ਦੀ।
ਇਹ ਆਪਣੀ ਕ੍ਰਿਕਟ ਸਟੇਡੀਅਮ ਨਵਾਂ ਜਿਹੜਾ ਬਣਿਆ ਹੋਇਆ ਜੀ, ਤੇ ਬੂਥਗੜ੍ਹ ਲਾਈਟਾਂ ਉਸ ਚੰਡੀਗੜ੍ਹ ਤੋਂ ਸਟਾਰਟ ਹੋਣਾ ਜੀ ਜਿਹੜਾ ਰੋਡ, ਹਾਂਜੀ, ਪੀ ਆਰ ਸੈਵਨ ਰੋਡ, ਤੇ ਜਿੱਥੇ ਖਤਮ ਹੁੰਦਾ ਜੀ ਬੂਥਗੜ੍ਹ ਆ ਕੇ ਖਤਮ ਹੁੰਦਾ ਜੀ ਰੋਡ ਇਹ, ਤੇ ਉੱਥੇ ਆਪਣਾ ਲਾਈਟਾਂ ਦੇ ਕੋਲ ਆਫਿਸ ਹੈ ਜੀ।
ਹਾਂਜੀ, ਹਾਂਜੀ ਹਾਂਜੀ ਬਿਲਕੁਲ ਬਲਕਾਰ, ਜਿਵੇਂ ਇਲਾਕੇ ਦੇ ਬਹੁਤ ਨੌਜਵਾਨ ਨੇ ਜਿਹੜੇ ਨਸ਼ੇ ਤੋਂ ਦੂਰ ਹੋ ਕੇ ਰੀਅਲ ਸਟੇਟ ਦੇ ਵਿੱਚ ਆਪਣੀ ਕਿਸਮਤ ਅਜ਼ਮਾ ਰਹੇ ਨੇ, ਚੀਨੀ ਵੀ ਉਹਨਾਂ ਦੇ ਵਿੱਚੋਂ ਇੱਕ ਹੈ ਜਿਹੜਾ ਆਪਣੇ ਛੋਟੇ ਜਿਹੇ ਘਰ ਤੋਂ ਸ਼ੁਰੂ ਹੋ ਕੇ ਅੱਜ ਗੱਡੀਆਂ ਕਰੋੜਾਂ ਦੀ ਗੱਡੀਆਂ 'ਚ ਘੁੰਮ ਰਹੇ ਨੇ। ਪਰ ਲੱਗਦਾ ਕਿ ਮਿਹਨਤ ਦਾ ਨਤੀਜਾ ਹੁੰਦਾ। ਤੁਹਾਡੇ ਨਾਲ ਪਹਿਲਾਂ ਕੰਮ ਕਰਦੇ ਸੀ, ਕਿਸ ਤਰੀਕੇ ਦੀ ਡੀਲ ਸੀ ਚੀਨੀ ਦੀ?
ਮੈਂ ਤਾਂ <clears throat> ਬਾਈ ਜੀ ਇੱਕੋ ਗੱਲ ਕਹੂੰਗਾ ਵੀ ਜਦੋਂ ਮੈਂ ਛੇਵੀਂ ਕਲਾਸ 'ਚ ਗਿਆ ਸੀ ਸਕੂਲ 'ਚ, ਉਦੋਂ ਇਹ ਆਇਆ ਸੀਗਾ, ਪਹਿਲਾਂ ਕਿਸੇ ਹੋਰ ਸਕੂਲ 'ਚ ਪੜ੍ਹਦਾ ਸੀ, ਉਦੋਂ ਇਹ ਆਇਆ ਛੇਵੀਂ ਕਲਾਸ 'ਚ ਕਬਹਿੜੀ ਸਕੂਲ 'ਚ। ਅਸੀਂ ਦੋਵਾਂ ਨੇ, ਹੋਰ ਵੀ ਮੁੰਡੇ ਚਲੋ ਸਾਡੇ ਨਾਲ ਰਹਿੰਦੇ ਸੀ, ਅੱਜ ਚਲੋ ਅੱਡ ਹੋ ਗਏ, ਵੀ ਅਸੀਂ ਇਕੱਠੇ ਰਹੇ ਹਾਂ, ਹੈ ਨਾ। ਉਦੋਂ ਅਸੀਂ ਮਤਲਬ ਦਾ ਵੀ ਐਕਟੀਵਾ 'ਤੇ ਜਾਂਦੇ ਸੀ, ਪੁਲਿਸ ਦੀ ਭਰਤੀ ਵੀ ਦੇਖੀ ਹੈ, ਹੈ ਨਾ। ਆਮ ਮੋਟਰਸਾਈਕਲ ਹੁੰਦਾ ਸੀ ਸਾਡੇ ਕੋਲ, ਹੈ ਨਾ। ਅਸੀਂ ਦੋਵੇਂ ਮਿਡਲ ਆਮ ਪਰਿਵਾਰਾਂ 'ਚੋਂ ਆਏ। ਤਾਂ ਜੇ ਅਸੀਂ ਆਮ ਘਰਾਂ 'ਚੋਂ ਉੱਠ ਕੇ ਇੱਥੇ ਤੱਕ ਆ ਸਕਦੇ ਆਂ, ਜਿਹੜੇ ਬੰਦਿਆਂ ਕੋਲ ਬਾਈ ਜੀ ਕਰੋੜਾਂ ਰੁਪਈਆ, ਉਹ ਫੇਰ ਵੀ ਬਾਹਰ ਨੂੰ ਜਾਂਦੇ ਆ, ਏਜੰਟਾਂ ਕੋਲ ਦੋ ਦੋ ਕਰੋੜ ਦੀਆਂ ਠੱਗੀਆਂ ਦਾ ਸ਼ਿਕਾਰ ਹੁੰਦੇ ਆ, ਹੈ ਨਾ, ਇੱਥੇ ਗਲਤ ਸੰਗਤ 'ਚ ਪੈ ਜਾਂਦੇ ਆ। ਤਾਂ ਉਹਨਾਂ ਨੂੰ ਸਾਡੀ ਤਾਂ ਇੱਕੋ ਸਲਾਹ ਏ ਵੀ ਤੁਸੀਂ ਆਪਣਾ ਕੰਮ ਕਰੋ, ਚਾਹੇ ਤੁਸੀਂ ਛੋਟਾ ਕਰੋ, ਜਿਹੜਾ ਸੈਲਫ ਇੰਪਲਾਏ ਦਾ ਕੰਮ ਹੁੰਦਾ, ਉਹਦੇ ਵਰਗੀ ਬਾਈ ਜੀ ਰੀਸ ਨਹੀਂ ਹੁੰਦੀ।
ਹਾਂਜੀ, ਰੀਸ ਕੋਈ ਨਹੀਂ।
ਨਾ ਤਾਂ ਆਪਾਂ ਕਿਸੇ ਦੇ ਥੱਲੇ ਕੰਮ ਕਰਨਾ, ਅਤੇ ਜਿਹੜਾ ਇਹ ਪ੍ਰੋਪਰਟੀ ਦਾ ਕੰਮ ਹੈ, ਇਹ ਤਾਂ ਇੰਨਾ ਕੁ ਸ਼ਾਹੀ ਕੰਮ ਹੈ ਵੀ ਤੁਸੀਂ ਆਪਣੀ ਇਨਵੈਸਟ ਕਰੋ, ਆਪਣਾ ਪ੍ਰੋਫਿਟ ਦੇਖੋ, ਵੇਚੋ।
ਹਾਂ। ਹੂੰ। ਹਾਂ।
ਤੁਹਾਡੇ ਕੋਲ ਕੋਈ ਵਧੀਆ ਡੀਲ ਆਉਂਦੀ ਹੈ, ਕੰਪਨੀ ਦਾ ਹੀ ਆਉਂਦਾ, ਕਮਿਸ਼ਨ ਹੀ ਨਹੀਂ ਭਾਜੀ ਮੁੱਕਦਾ, ਕਿਉਂਕਿ ਅਰਬਾਂ ਖਰਬਾਂ 'ਚ ਸੌਦਾ ਜਾਂਦਾ ਉਹਨਾਂ ਦਾ, ਹੈ ਨਾ।
ਹੂੰ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਅਤੇ ਪੰਜ ਛੇ ਕਰੋੜ ਤੋਂ ਘੱਟ ਏਕੜ ਨਹੀਂ, ਜੇ ਏਕੜ ਦਾ ਵੀ ਸੌਦਾ ਕਰਾਉਂਦੇ ਤੁਸੀਂ, ਵੀਹ ਵੀਹ ਲੱਖ ਰੁਪਈਆ ਕਮਿਸ਼ਨ ਬਣ ਜਾਂਦਾ।
ਹੂੰ। ਹੂੰ।
ਮਤਲਬ ਇਹ ਕੰਮ ਹੈਗਾ ਇਮਾਨਦਾਰੀ ਦਾ, ਅਤੇ ਇਮਾਨਦਾਰੀ ਦੇ ਨਾਲ ਨਾਲ ਇਹਦੇ ਵਿੱਚ ਇਹ ਹੈ ਵੀ ਚਲੋ ਇਹ ਆਪਣਾ ਗਰੁੱਪ ਵੀ ਚੰਗਾ ਏ, ਹੈ ਨਾ, ਵੀ ਸਾਰੇ ਮੁੰਡੇ ਵੀ ਇਹਨੇ ਨਾਲ ਲਾਏ ਮੇ ਹੈ, ਘੱਟੋ ਘੱਟ ਚਾਲੀ ਪੰਜਾਹ ਮੁੰਡੇ ਹੈ, ਤਾਂ ਉਹ ਵੀ ਵਿਚਾਰੇ ਦਿਨ ਰਾਤ ਇਹੀ ਦੇਖਦੇ ਆ ਵੀ ਚਲੋ ਜੇ ਸਾਡਾ ਭਰਾ ਤਗੜਾ ਹੋਊਗਾ, ਅਸੀਂ ਵੀ ਇਹਦੇ ਨਾਲ ਤਗੜੇ ਹੋਊਗੇ, ਹੈ ਨਾ।
ਇਮਾਨਦਾਰੀ ਦਾ। ਹਾਂਜੀ। ਨਾਲ ਨਾਲ। ਹਾਂ। ਹੂੰ
ਉਹ ਮਦਦ ਵੀ ਕਰਦੇ ਆ ਹਰ ਤਰ੍ਹਾਂ ਦੀ, ਜਿਵੇਂ ਮਰਜ਼ੀ ਸਹਿਯੋਗ ਲੈ ਲਓ, ਹੈ ਨਾ, ਚਾਹੇ ਪੋਲੀਟਿਕਸ ਦਾ ਲੈ ਲਓ, ਜਿਵੇਂ ਮਰਜ਼ੀ ਕਰ ਲਓ, ਭਾਜੀ ਐ ਪੋਲੀਟਿਕਸ 'ਚ ਐ, ਇਹ ਆਪਣੀ ਮਦਦ ਕਰਦੇ ਆ ਦਿਨ ਰਾਤ, ਜਦੋਂ ਮਰਜ਼ੀ ਇਹਨਾਂ ਨੂੰ ਆਪਾਂ ਕਹਿ ਦਈਏ।
ਹੂੰ ਹੂੰ ਹੂੰ
ਮਤਲਬ ਇਹ ਹੈ ਵੀ ਗਰੁੱਪ ਬਣਾ ਕੇ ਚੱਲਣਾ ਅਤੇ ਨਾਲ ਬਿਜ਼ਨਸ ਕਰਨਾ, ਉਹ ਵੀ ਮਿਡਲ ਕਲਾਸ ਫੈਮਿਲੀ ਤੋਂ ਉੱਠ ਕੇ, ਬਹੁਤ ਬੜੀ ਗੱਲ ਹੈ।
ਹੂੰ
ਅੱਜ ਚਲੋ ਪਰਮਾਤਮਾ ਦੀ ਕਿਰਪਾ ਨਾਲ ਪਰਮਾਤਮਾ ਨੇ ਕੋਈ ਕਸਰ ਨਹੀਂ ਛੱਡੀ, ਕਿਸੇ ਚੀਜ਼ ਦੀ ਕਮੀ ਨਹੀਂ ਭਾਜੀ, ਹੈ ਨਾ।
ਹੂੰ ਹੂੰ। ਕੋਈ ਹਾਂ, ਬਿਲਕੁਲ ਬਿਲਕੁਲ। ਹੂੰ ਹੂੰ
ਵੀ ਜਿੱਥੇ ਇਹ ਆਫਿਸ ਹੈ, ਅੱਜ ਕੱਲ੍ਹ ਜਿਹੜੇ ਘੱਟੋ ਘੱਟ ਤੀਹ ਤੀਹ ਸਾਲ 'ਤੇ ਕੰਮ ਕਰਦੇ ਆ ਪ੍ਰੋਪਰਟੀ ਦਾ, ਹੈ ਨਾ, ਬੰਦੇ, ਉਹ ਅੱਜ ਵੀ ਛੋਟੀਆਂ ਛੋਟੀਆਂ ਦੁਕਾਨਾਂ 'ਚ ਹੈ, ਕਿਰਾਏ ਦੀਆਂ ਦੁਕਾਨਾਂ 'ਚ ਹੈ, ਹੈ ਨਾ।
ਹੂੰ ਹੂੰ। ਹਾਂ, ਬਹੁਤ ਬੜੀ ਗੱਲ ਆ। ਹਾਂ,
ਵੀ ਬਹੁਤ ਬੜਾ ਆਪਣੇ ਆਪ 'ਚ ਫਖਰ ਹੈ ਵੀ ਇੱਕਣਾ ਕੰਮ ਕਰਿਆ।
ਬਿਲਕੁਲ। ਹੂੰ
ਮੇਰੇ ਵੱਲੋਂ ਵੀ ਬਹੁਤ ਬਹੁਤ ਇਹਨੂੰ ਮੁਬਾਰਕ ਹੈ।
ਹੂੰ।
ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਵੀ ਸਾਡਾ ਭਰਾ ਜਿਹੜਾ ਦਿਨ ਰਾਤ ਦੁੱਗਣੀ ਚੌਗਣੀ ਕਮਾਈ ਕਰੇ।
ਹਾਂ, ਬਿਲਕੁਲ। ਦੇਖੋ ਕੀ, ਹਾਂਜੀ।
ਵੀਰ ਆਪਾਂ ਮਤਲਬ ਨੀਚੇ ਤੋਂ ਉੱਠ ਕੇ ਇੱਥੇ ਤੱਕ ਆਏ ਹਾਂ ਨਾ ਜੀ।
ਹਾਂਜੀ।
ਆਪਾਂ ਇਮਾਨਦਾਰੀ ਨਾਲ ਬੰਦਾ ਚੱਲੂਗਾ ਤਾਂ ਮਤਲਬ ਸਮਾਂ ਲੱਗ ਜਾਂਦਾ, ਪਰ ਬੰਦੇ ਨੂੰ ਫਲ ਜ਼ਰੂਰ ਮਿਲਦਾ ਜੀ।
ਹੂੰ। ਹਾਂ ਬਾਈ, ਸੁਪਨਾ ਜਿਹਾ ਲੱਗਦਾ ਅੱਜ, ਸੁਪਨਾ ਲੱਗਦਾ ਕਿ ਇੰਨੇ ਲੋਕ, ਇੰਨੇ ਉਦਘਾਟਨ ਵਾ।
ਹਾਂਜੀ, ਸੁਪਨਾ ਹੀ ਲੱਗਦਾ ਜੀ। ਵੀ ਆਪਾਂ ਨੇ ਇੰਨਾ ਸੋਚਿਆ ਵੀ ਨਹੀਂ ਸੀ, ਪਰ ਆਪਾਂ ਇਹ ਸੋਚਿਆ ਸੀ ਕਿ ਆਪਾਂ ਜੇ ਥੱਲੇ ਤੋਂ ਉੱਠੇ ਆਪਾਂ ਉੱਪਰ ਤੱਕ ਜਾਣਾ ਹੈ ਤੇ ਇਮਾਨਦਾਰੀ ਨਾਲ ਜਾਣਾ।
ਹਾਂ ਹਾਂ
ਹੁਣ ਆਪਾਂ ਗਲਤ ਕੰਮ ਕਰਕੇ ਕੋਈ ਅਸੀਂ ਉੱਥੇ ਹੀ ਨਹੀਂ ਜਾਣਾ ਵਾਪਸ।
ਹਾਂ।
ਅਸੀਂ ਮਤਲਬ ਵਧੀਆ ਆਪਣਾ ਨਾਮ ਬਣਾ ਕੇ ਰੱਖਣਾ ਜੋ ਸਾਡੇ ਮਾਂ ਬਾਪਾਂ ਨੇ ਸਾਨੂੰ ਦਿੱਤਾ ਹੈ ਨਾ ਜੀ, ਆਪਾਂ ਰੋਲਣਾ ਨਹੀਂ ਹੈਗਾ ਜੀ ਹੁਣ ਇਹ।
ਵਧੀਆ ਨਾਮ ਬਣਾ। ਹਾਂ ਭਾਈ, ਜਿਹੜਾ ਬਾਈ ਨੇ ਵੀ ਕਿਹਾ, ਬਲਕਾਰ ਨੇ, ਕਿ ਬਿਜ਼ਨਸ ਬਹੁਤ ਇਮਾਨਦਾਰੀ ਵਾਲਾ ਹੈ। ਦੂਜੇ ਪਾਸੇ ਸਮਾਜ ਸੇਵਾ ਚੱਲਦੀ ਰਹੇਗੀ। ਤੁਸੀਂ ਪਹਿਲਾਂ ਵੀ ਬਹੁਤ ਸਮਾਜ ਸੇਵਾ ਤੌਰ ਤੇ ਟੂਰਨਾਮੈਂਟ ਕਾਫੀ।
ਹਾਂਜੀ, ਆਪਾਂ ਕਬੱਡੀ ਕੁਸ਼ਤੀ ਦੰਗਲ ਕਰਵਾਏ ਆ ਜੀ, ਸੱਤ ਸਾਲ ਕਰਵਾਏ ਜੀ ਲਗਾਤਾਰ, ਵਧੀਆ ਨਾਮ ਰੱਖੇ।
ਹਾਂ ਹਾਂ ਜੀ। ਹਾਂਜੀ। ਹਾਂ।
ਅਤੇ ਆਪਾਂ ਫਤਿਹਗੜ੍ਹ ਸਾਹਿਬ ਹਰੇਕ ਸਾਲ ਲੰਗਰ ਲਾਉਂਦੇ ਹਾਂ ਜੀ, ਸਭਾ ਵਾਲੇ ਦਿਨਾਂ 'ਚ ਤਿੰਨ ਦਿਨ ਆਪਣਾ ਲੰਗਰ ਚੱਲਦਾ।
ਹਾਂਜੀ। ਹੂੰ।
ਇਹ ਆਪਣਾ ਬਲਵਿੰਦਰ ਵੀਰ ਅੱਗੇ ਸਭ ਤੋਂ ਮਤਲਬ ਜਿਹੜਾ ਸਭ ਤੋਂ ਅੱਗੇ ਹੋ ਕੇ ਸਾਰਾ ਕੰਮ ਕਰਦਾ ਜੀ।
ਹਾਂਜੀ। ਹੂੰ।
ਚਲੋ ਨਾਲ ਹੀ ਹੁੰਦੇ ਜੀ ਅਸੀਂ ਸਾਰੇ ਮੁੰਡੇ, ਅਤੇ ਅਸੀਂ ਜਿੱਥੇ ਵੀ ਸਾਨੂੰ ਮੌਕਾ ਮਿਲੇ ਜੀ ਸੇਵਾ ਦਾ, ਅਸੀਂ ਕਰਨ ਨੂੰ ਤਿਆਰ ਖੜ੍ਹੇ ਹਾਂ ਜੀ।
ਬਿਲਕੁਲ। ਹੂੰ, ਬਿਲਕੁਲ। ਦੇਖੋ ਕਿ ਚੰਗੀ ਡੀਲ ਤੇ ਨਾਲ ਅੱਜ ਬੇਟੇ ਨੇ ਦਫ਼ਤਰ ਨਵਾਂ ਉਦਘਾਟਨ ਕੀਤਾ ਹੈ, ਕਿਵੇਂ ਦਾ ਲੱਗ ਰਿਹਾ ਅੱਜ? ਕਿਉਂਕਿ ਹਰ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਕਿਤੇ ਨਾ ਕਿਤੇ ਉਹਦਾ ਬੱਚਾ ਚੰਗੇ ਕੰਮ ਦੇ ਵਿੱਚ ਉੱਪਰ ਜਾਵੇ, ਕਿਉਂਕਿ ਅੱਜ ਕੱਲ੍ਹ ਜਿਸ ਤਰੀਕੇ ਨਸ਼ਿਆਂ ਦੀ ਭਰਮਾਰ ਹੈ, ਵਿਦੇਸ਼ਾਂ ਨੂੰ ਨੌਜਵਾਨ ਭੱਜ ਰਹੇ ਨੇ, ਪਰ ਤੁਹਾਡਾ ਪੁੱਤ ਜਿਹੜਾ ਆਪਣੇ ਪੰਜਾਬ ਦੇ ਵਿੱਚ ਹੀ ਰਹਿ ਕੇ ਇੱਕ ਚੰਗਾ ਬਿਜ਼ਨਸ ਖੋਲ੍ਹ ਰਿਹਾ।
ਪਹਿਲਾਂ ਤਾਂ ਮੈਂ ਆਰਮੀ 'ਚ ਆਰਮੀ 'ਚ ਨੌਕਰੀ ਕਰੀ ਹੈ ਵੀਹ ਸਾਲ, ਉੱਥੇ ਰੈਸਲਿੰਗ ਬਾਕਸਿੰਗ ਕਰੀ ਹੈ।
ਹਾਂਜੀ। ਹੂੰ।
ਫਿਰ ਪਿੰਡ ਮੈਂ ਵੀ ਆਪਣੇ ਬਾਕਸਿੰਗ ਆਪਣੀ ਰੈਸਲਿੰਗ ਕਰਾਉਂਦੇ ਰਹੇ ਕਿਤੇ ਵੀ, ਅਤੇ ਸਾਡੇ ਬੱਚੇ ਅਸੀਂ ਛੋਟੇ ਮਤਲਬ ਆਪਣੇ ਸਭ ਕੰਮ ਕਰੇ ਹੈ। ਹੁਣ ਆਪਣਾ ਪ੍ਰੋਪਰਟੀ ਦਾ ਡੀਲਰ ਦਾ ਇਲਾਕਾ ਤੁਹਾਡਾ ਹੀ ਦਫ਼ਤਰ ਹੈ, ਸਾਡਾ ਤਾਂ ਇੱਕ ਨਾਂ ਹੈ, ਅਸੀਂ ਇਮਾਨਦਾਰੀ ਨਾਲ ਚਲਾਉਣਾ ਹੈ, ਜਿੰਨਾ ਵੀ ਮਤਲਬ ਕੋਈ ਵੀ ਇਮਾਨਦਾਰੀ ਨਾਲ।
ਹੂੰ। ਹਾਂਜੀ। ਹਾਂਜੀ। ਹੂੰ ਹੂੰ ਪਹਿਲੀ ਗੱਲ ਕਹੀ ਹੋਈ ਹੈ ਪੁੱਤ ਨੂੰ ਆਪਣੇ ਨੂੰ।
ਹਾਂ, ਪਹਿਲੀ ਗੱਲ ਕਹੀ ਵੀ ਕੰਮ ਕਰਨਾ, ਥੋੜਾ ਕਰਨਾ, ਇਮਾਨਦਾਰੀ ਨਾਲ ਕਰਨਾ, ਕੋਈ ਉਹ ਨਾ ਹੋਵੇ ਕੱਲ
ਹਾਂ, ਇਮਾਨਦਾਰੀ ਨਾਲ, ਕਿਸੇ ਦਾ ਲਾਂਭਾ ਨਾ ਆਵੇ, ਠੱਗੀ ਵਾਲਾ।
ਕਿਸੇ ਦਾ ਲਾਂਭਾ ਨਾ ਹੋਵੇ, ਠੱਗੀ ਨਾ ਹੋਵੇ, ਇਮਾਨਦਾਰੀ ਨਾਲ ਕੰਮ ਕਰਨਾ, ਇਮਾਨਦਾਰੀ ਸਿਰੇ ਤੱਕ ਉੱਪਰ ਜਾਂਦੀ ਹੈ।
ਹਾਂ ਹਾਂ ਹੂੰ ਹਾਂ ਬਿਲ
ਘੱਟ ਖਾ ਲੂੰਗੇ ਵੀਰ ਆਪਾਂ,
ਹਾਂ ਜੀ, ਘੱਟ ਖਾ ਲਓਗੇ,
ਹਾਂ ਬਿਲ ਬਿਲਕੁਲ ਹਾਂ, ਘੱਟ ਖਾ ਲਈ, ਬਿਲਕੁਲ।
ਇਮਾਨਦਾਰੀ ਦੀ ਖਾਣੀ ਹੈ ਜੀ, ਚਾਹੇ ਘੱਟ ਖਾ ਲਈਏ, ਕੋਈ ਚੱਕਰ ਨਹੀਂ ਹੈ ਜੀ।
ਕੋਈ ਉਹੀ ਜਿਹੀ ਗੱਲ ਨਹੀਂ।
ਰੱਬ ਇੱਥੇ ਤੱਕ ਲੈ ਕੇ ਆਇਆ, ਅਸੀਂ ਬਦਦੁਆ ਨਹੀਂ ਲੈਣੀ ਹੈ ਕਿਸੇ ਦੀ ਜੀ।
ਹਾਂ ਬਿਲਕੁਲ। ਬਲਵਿੰਦਰ, ਹੂੰ ਅੱਛਾ ਜੀ।
ਸਾਡੇ ਜਿੰਨੇ ਵੀ ਭਾਈ ਆ ਵੀਰ, ਅਸੀਂ ਸਾਰਿਆਂ ਨੇ ਆਪਣੇ ਦਫ਼ਤਰ ਕਰ ਲਏ, ਸਾਰਿਆਂ ਦੀ ਸਾਂਝੀ। ਫਤਿਹਗੜ੍ਹ ਸਾਹਿਬ ਵੀ ਆਪਣਾ ਦਫ਼ਤਰ ਹੈ, ਇੱਥੇ ਵੀ ਹੈ, ਬਲਾਕਾਰ ਵੀਰ ਦਾ ਬਲਾਕ 'ਚ ਹੈ।
ਹਾਂ ਹਾਂ
ਮਤਲਬ ਜੇ ਅਸੀਂ ਕੁਝ ਸੋਚ ਕੇ ਤੁਰੇ ਹਾਂ, ਉਹ ਤਾਂ ਤੁਰੇ ਕਿਉਂਕਿ ਸਾਡੀ ਨੀਤ ਚੰਗੀ ਆ।
ਹਾਂ ਹਾਂ ਔਰ ਬੰਦਾ ਬੰਦਾ ਵਾਧਾ ਵੀ ਬੰਦਾ ਵਾਧਾ ਵੀ ਤਾਂ ਹੀ ਅਗਰ ਇਮਾਨਦਾਰੀ ਹੋਵੇ।
ਅਸੀਂ ਪੈਸੇ ਪਿੱਛੇ ਨਹੀਂ ਭੱਜ ਰਹੇ, ਪੈਸਾ ਆਪਣੇ ਆਪ ਪਿੱਛੇ ਆ ਰਿਹਾ ਸਾਡੇ, ਤਾਂ ਹੀ ਵੱਧਦਾ, ਤਾਂ ਹੀ ਵੱਧ।
ਹਾਂ
ਵੀਰ ਅਸੀਂ ਜੋ ਅਸੀਂ ਸੋਚਿਆ ਨਹੀਂ ਸੀਗਾ, ਅਸੀਂ ਉਹ ਕਰਨ ਦੀ ਕਾਬਲੀਅਤ ਰੱਖਦੇ ਹਾਂ।
ਹਾਂ
ਸਾ- ਅਸੀਂ ਇੰਨਾ ਕੁ ਸਿਸਟਮ ਕਰਿਆ ਬਈ ਮਹਾਰਾਜ ਦੀ ਕਿਰਪਾ ਨਾਲ ਜੇ ਕਿਤੇ ਬੈਠੇ ਹਾਂ ਤਾਂ ਮੁੜ ਕੇ ਬੈਠਾਂਗੇ, ਜੇ ਬੈਠ ਕੇ ਉੱਠ ਕੇ ਤਾਂ ਮੁੜ ਕੇ ਬੈਠਾਂਗੇ ਨਹੀਂ।
ਹੂੰ ਹਾਂ ਬਿਲਕੁਲ।
ਵੀ ਮਹਾਰਾਜ ਦੀ ਕਿਰਪਾ ਨਾਲ ਸਿਸਟਮ ਵਧੀਆ ਚੱਲਦਾ ਜੀ।
ਜਿਵੇਂ ਪ੍ਰਾਪਰਟੀ ਬਾਰੇ, ਬਿਜ਼ਨਸ ਬਾਰੇ ਗੱਲ ਕਰੀਏ ਜੀ ਆਪਾਂ, ਜਿਵੇਂ ਇੱਧਰ ਲੋਕਾਂ ਦੀਆਂ ਜ਼ਮੀਨਾਂ ਐਕਵਾਇਰ ਹੁੰਦੀਆਂ ਜੀ, ਇਕੋ ਸਿਟੀ ਥ੍ਰੀ ਆ ਗਈ ਜੀ, ਕੰਸਾਲਾ, ਇੱਧਰ ਜਿੰਨੇ ਵੀ ਤਕੀਪੁਰ ਪਿੰਡ, ਹੋਰਾਂ ਪਿੰਡਾਂ ਦੀ ਜ਼ਮੀਨਾਂ ਐਕਵਾਇਰ ਹੋ ਗਈਆਂ, ਜਿਨ੍ਹਾਂ ਲੋਕਾਂ ਕੋਲ ਪੈਸੇ ਉਹਨਾਂ ਨੂੰ ਅੱਗੇ ਵੀ ਜ਼ਮੀਨਾਂ ਪ੍ਰੋਵਾਈਡ ਕਰਦੇ ਜੀ ਅਸੀਂ।
ਇਦਾਂ ਦੇਖ ਬਾਈ। ਹਾਂ ਹੂੰ ਹੂੰ ਅੱਛਾ, ਅੱਗੇ ਵੀ ਤੋਰ
ਅੱਗੇ ਫਤਿਹਗੜ੍ਹ ਸਾਹਿਬ ਦਫ਼ਤਰ ਕਰਿਆ ਹੋਇਆ ਜੀ ਬਲਵਿੰਦਰ ਨੇ, ਅਤੇ ਉੱਥੇ ਇਹ ਅੱਗੇ ਜ਼ਮੀਨਾਂ ਮਤਲਬ ਸਸਤੀਆਂ ਜ਼ਮੀਨਾਂ, ਚੰਗੀ ਡੀਲ
ਹਾਂ ਹਾਂ ਚੰਗੀ ਡੀਲ ਜਿਹੜੀ ਹੋਵੇ। ਹਾਂ,
ਮਤਲਬ ਆਪਾਂ ਇੱਧਰ ਵੀ ਕਵਰ ਕਰਦੇ ਹਾਂ, ਅੱਗੇ ਵੀ ਆਪਣੇ ਭਰਾਵਾਂ ਨੂੰ ਕਵਰ
ਕਰਵਾਉਣ।
ਅੱਛਾ, ਦੀਵਾਨ ਦਾ ਵੀ ਹੈ ਤੇ ਬਕਵਾਨ ਦਾ ਵੀ, ਦੋਨੇ ਹੈ।
ਦਵਾਉਣ ਦਾ ਵੀ ਲੈਣ,
ਹਾਂਜੀ,
ਹੂੰ ਬਿਲਕੁਲ। ਤੁਸੀਂ ਦੇਖੋ,
ਤਾਂ ਕਿ ਕਿਸੇ ਵੀ ਆਪਣੇ ਜ਼ਿਮੀਂਦਾਰ ਭਰਾ ਨਾਲ ਕੋਈ ਵੀ ਠੱਗੀਬਾਜ਼ੀ ਨਾ ਹੋਵੇ,
ਕੋਈ ਅੱਗੇ ਠੱਗੀ ਨਾ ਹੋਵੇ, ਆਪਾਂ ਨੇ ਆਪਣਾ
ਹਾਂ
ਜੋ ਵੀ ਹੋਵੇ ਸਾਫ਼ ਸੁਥਰੀ ਡੀਲ ਹੋਵੇ,
ਅੱਗੇ ਵੀ ਕਰਿਆ ਹੋਇਆ,
ਹਾਂ
ਅਗਲੇ ਨੂੰ ਪਤਾ ਰੱਖ ਕੇ ਹੋਵੇ ਵੀ ਹਾਂ ਕੰਮ।
ਇੱਕ ਦਫ਼ਤਰ ਇੱਥੇ ਅਤੇ ਇੱਕ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਹੋ ਗਿਆ, ਠੀਕ ਹੈ।
ਹਾਂਜੀ ਹਾਂਜੀ।
ਬਿਲਕੁਲ, ਤੁਸੀਂ ਦੇਖੋ ਕਿ ਨੌਜਵਾਨਾਂ ਦਾ ਇਹ ਵੱਡਾ ਉਪਰਾਲਾ ਹੈ, ਕਿਉਂਕਿ ਦੇਸ਼ਾਂ ਦੀ ਧਰਤੀ ਜਾਣ ਨਾਲੋਂ ਆਪਣੇ ਦੇਸ਼ ਦਾ ਪੈਸਾ ਆਪਣੇ ਹੀ ਪੰਜਾਬ ਦੇ ਵਿੱਚ ਲਗਾਇਆ ਜਾਵੇ, ਆਪਣੇ ਹੀ ਪੰਜਾਬ ਦੇ ਵਿੱਚ ਕਮਾਇਆ ਜਾਵੇ, ਤਾਂ ਇਸ ਤਰੀਕੇ ਦੀ ਜਿਹੜੀ ਸ਼ੁਰੂਆਤ ਨੌਜਵਾਨ ਨੇ ਕੀਤੀ ਹੈ। ਜਿੰਨੇ ਸਾਡੇ ਦਰਸ਼ਕ ਦੇਖ ਰਹੇ ਨੇ, ਆਪਣਾ ਅਗਰ ਤੁਸੀਂ ਪ੍ਰਾਪਰਟੀ ਇਨਵੈਸਟ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਬਾਈ ਨਾਲ ਇੱਕ ਵਾਰੀ ਕੰਟੈਕਟ ਕਰਿਓ, ਅਸੀਂ ਫੋਨ ਨੰਬਰ ਵੀ ਉੱਪਰ ਮੈਂਸ਼ਨ ਕਰ ਦਾਂਗੇ। ਦੂਜੇ ਪਾਸੇ ਜਿੰਨੇ ਵੀ ਹੋਰ ਵੀ ਨੌਜਵਾਨ ਨੇ, ਆਪਣੇ ਪੰਜਾਬ ਦੇ ਵਿੱਚ ਕੋਈ ਵੀ ਬਿਜ਼ਨਸ ਖੋਲ੍ਹੋ, ਤੁਸੀਂ ਉਸ ਬਿਜ਼ਨਸ ਦੇ ਵਿੱਚ ਕਾਮਯਾਬ ਹੋ, ਕਿਉਂਕਿ ਵਿਦੇਸ਼ਾਂ ਦੇ ਵਿੱਚ ਤੁਸੀਂ ਦੇਖਿਆ ਕਿਵੇਂ ਅੱਜ ਕੱਲ੍ਹ ਏਜੰਟ ਠੱਗੀਆਂ ਮਾਰ ਰਹੇ ਨੇ ਜਾਂ ਫਿਰ ਧੋਖਾਧੜੀਆਂ ਹੋ ਰਹੀਆਂ ਨੇ। ਤਾਂ ਵੀਰ ਨੂੰ ਅਸੀਂ ਵੀ ਮੁਬਾਰਕਾਂ ਦੇਵਾਂਗੇ, ਆਉਣ ਵਾਲੇ ਹੋਰ ਪੀੜ੍ਹੀ ਨੂੰ ਵੀ ਅਸੀਂ ਕਹਾਂਗੇ ਕਿ ਇਸ ਤਰੀਕੇ ਦੇ ਨੌਜਵਾਨਾਂ ਵੱਲੋਂ ਕੀਤੇ ਹੋਏ ਉਪਰਾਲਿਆਂ ਨੂੰ ਜ਼ਰੂਰ ਸ਼ਲਾਘਾਯੋਗ ਕਦਮ ਸਮਝਣਾ ਚਾਹੀਦਾ ਅਤੇ ਇਹਨਾਂ ਦੇ ਕਦਮਾਂ ਨੂੰ ਦੇਖ ਕੇ ਹੀ ਅੱਗੇ ਨੌਜਵਾਨਾਂ ਨੂੰ ਵਧਣਾ ਚਾਹੀਦਾ। ਥੋੜ੍ਹੇ ਕਰਮੈਨ ਸੁਮਿਤ ਦੇ ਨਾਲ ਫਤਿਹ ਸਿੰਘ।